ਕੀ ਤੁਸੀਂ ਕਦੇ ਸੋਚਿਆ ਹੈ ਕਿ ਜੇ ਤੁਸੀਂ ਕੈਨੇਡਾ ਵਿੱਚ ਆਪਣਾ ਸਕੂਲ ਬਦਲੋ ਤਾਂ ਇੱਕ ਛੋਟੀ ਜਿਹੀ ਗਲਤੀ ਤੁਹਾਡਾ ਸਾਰਾ ਭਵਿੱਖ ਖਤਰੇ ਵਿੱਚ ਪਾ ਸਕਦੀ ਹੈ? ਸੋਚੋ, ਤੁਸੀਂ ਇੱਕ ਅੰਤਰਰਾਸ਼ਟਰੀ ਵਿਦਿਆਰਥੀ ਹੋ, ਆਪਣੀ ਪੜ੍ਹਾਈ ਚੰਗੀ ਬਣਾਉਣ ਲਈ ਨਵਾਂ ਕਾਲਜ ਚੁਣ ਲਿਆ, ਦਿਲ ਵਿੱਚ ਸੋਚਿਆ ਕਿ IRCC ਦੇ ਅਕਾਊਂਟ ਵਿੱਚ ਲੌਗਇਨ ਕਰਾਂਗੇ ਤੇ ਸਿਰਫ ਨਾਂ ਬਦਲ ਦੇਣਾ ਹੈ, ਹੋ ਗਿਆ ਕੰਮ। ਪਰ ਤੁਹਾਨੂੰ ਪਤਾ ਹੀ ਨਹੀਂ ਕਿ ਮਈ 1, 2025 ਤੋਂ ਕੈਨੇਡਾ ਦੀ ਸਿਸਟਮ ਵਿੱਚ ਇੱਕ ਵੱਡਾ ਧਮਾਕੇਦਾਰ ਬਦਲਾਅ ਆ ਗਿਆ ਹੈ। ਹੁਣ ਇਹ ਸਧਾਰਨ ਪ੍ਰਕਿਰਿਆ ਨਹੀਂ ਰਹੀ। ਹੁਣ ਜੇ ਤੁਸੀਂ ਡਿਜ਼ਿਗਨੇਟਿਡ ਲਰਨਿੰਗ ਇੰਸਟੀਟਿਊਸ਼ਨ DLI ਬਦਲ ਰਹੇ ਹੋ, ਤਾਂ ਜ਼ਿਆਦਾਤਰ ਹਾਲਾਤਾਂ ਵਿੱਚ ਤੁਹਾਨੂੰ ਨਵਾਂ ਸਟੱਡੀ ਪਰਮਿਟ ਲੈਣਾ ਲਾਜ਼ਮੀ ਹੋ ਗਿਆ ਹੈ। ਪਹਿਲਾਂ ਜਿੱਥੇ ਇੱਕ ਈਮੇਲ ਜਾਂ ਅਪਡੇਟ ਹੀ ਕਾਫੀ ਸੀ, ਹੁਣ ਤੁਹਾਨੂੰ ਨਵੇਂ ਫਾਰਮ, ਨਵੇਂ ਡਾਕੂਮੈਂਟ, ਨਵੀਂ ਪ੍ਰੋਸੈਸਿੰਗ ਲਾਈਨ 'ਚ ਪੈਣਾ ਪਵੇਗਾ। ਤੇ ਜੇ ਤੁਸੀਂ ਨਵੰਬਰ 8, 2024 ਤੋਂ ਬਾਅਦ ਆਪਣਾ ਕਾਲਜ ਬਦਲਿਆ ਹੈ ਪਰ ਨਵਾਂ ਸਟੱਡੀ ਪਰਮਿਟ ਨਹੀਂ ਲਿਆ, ਤਾਂ ਇਹ ਸਿੱਧਾ ਕੈਨੇਡੀਅਨ ਇਮੀਗ੍ਰੇਸ਼ਨ ਨਿਯਮਾਂ ਦੀ ਉਲੰਘਣਾ ਬਣ ਜਾਵੇਗੀ। ਹਾਲਾਂਕਿ ਨਵੰਬਰ ਤੋਂ ਲੈ ਕੇ ਮਈ 1 ਤੱਕ ਇੱਕ ਅਸਥਾਈ ਛੂਟ ਦਿੱਤੀ ਗਈ ਸੀ, ਜਿਸ ਵਿੱਚ ਕੁਝ ਵਿਦਿਆਰਥੀਆਂ ਨੂੰ ਨਵੇਂ ਕਾਲਜ ਵਿੱਚ ਪੜ੍ਹਾਈ ਸ਼ੁਰੂ ਕਰਨ ਦੀ ਆਗਿਆ ਸੀ, ਪਰ ਹੁਣ ਇਹ ਛੂਟ ਵੀ ਖਤਮ ਹੋ ਚੁੱਕੀ ਹੈ। ਜੇ ਕਿਸੇ ਨੇ ਇਹ ਨਵੇਂ ਨਿਯਮ ਅਣਦੇਖੇ ਕਰ ਦਿੱਤੇ, ਤਾਂ ਉਹ ਆਪਣੇ ਸਟੱਡੀ ਪਰਮਿਟ ਨੂੰ ਵੀ ਖੋ ਸਕਦੇ ਹਨ ਤੇ ਕੈਨੇਡਾ ਵਿੱਚ ਪੱਕਾ ਹੋਣ ਜਾਂ ਕੰਮ ਕਰਨ ਦੇ ਸੁਪਨੇ ਵੀ। ਹੁਣ ਜੇ ਤੁਸੀਂ ਕਾਲਜ ਬਦਲਣ ਬਾਰੇ ਸੋਚ ਰਹੇ ਹੋ, ਤਾਂ ਇਹ ਸਮਝਣਾ ਜ਼ਰੂਰੀ ਹੈ ਕਿ ਕਿਹੜੀਆਂ ਸਥਿਤੀਆਂ ਵਿੱਚ ਨਵਾਂ ਸਟੱਡੀ ਪਰਮਿਟ ਲੈਣਾ ਲਾਜ਼ਮੀ ਹੈ। ਜੇ ਤੁਸੀਂ ਯੂਨੀਵਰਸਿਟੀ, ਕਾਲਜ ਜਾਂ ਕਿਸੇ ਵੀ ਹੋਰ ਪੋਸਟ ਸੈਕੰਡਰੀ ਇੰਸਟੀਟਿਊਸ਼ਨ 'ਚ ਜਾ ਰਹੇ ਹੋ, ਤਾਂ ਨਵਾਂ ਪਰਮਿਟ ਲੈਣਾ ਪਵੇਗਾ। ਪਰ ਜੇ ਤੁਸੀਂ ਇੱਕੋ ਹੀ ਕਾਲਜ ਦੇ ਅੰਦਰ ਕੋਰਸ ਬਦਲ ਰਹੇ ਹੋ, ਤਾਂ ਹਾਲਾਤਾਂ ਅਨੁਸਾਰ ਕਈ ਵਾਰ ਪੁਰਾਣਾ ਪਰਮਿਟ ਹੀ ਚੱਲ ਜਾਂਦਾ ਹੈ। ਪਰ ਨਵੰਬਰ 8 ਤੋਂ ਬਾਅਦ ਹੋ ਸਕਦਾ ਹੈ ਤੁਹਾਨੂੰ ਪ੍ਰਾਂਤ ਜਾਂ ਖੇਤਰੀ ਸਰਕਾਰ ਵੱਲੋਂ ਵੈਰੀਫਿਕੇਸ਼ਨ ਲੈਟਰ ਵੀ ਚਾਹੀਦਾ ਹੋਵੇ। ਜੇ ਤੁਸੀਂ ਪਹਿਲਾਂ ਇੱਕ ਵਾਰ ਕਾਲਜ ਬਦਲ ਚੁੱਕੇ ਹੋ ਤੇ ਹੁਣ ਮੁੜ ਬਦਲਣਾ ਚਾਹੁੰਦੇ ਹੋ, ਤਾਂ ਵੀ ਨਵਾਂ ਪਰਮਿਟ ਲੈਣਾ ਪਵੇਗਾ। ਸੈਕੰਡਰੀ ਤੋਂ ਪੋਸਟ ਸੈਕੰਡਰੀ ਜਾਂ ਉਲਟ ਜਾਣ ਵੇਲੇ ਵੀ ਨਵਾਂ ਸਟੱਡੀ ਪਰਮਿਟ ਲਾਜ਼ਮੀ ਹੋ ਜਾਂਦਾ ਹੈ। ਤੇ ਜੇ ਤੁਸੀਂ ਇਹ ਪਰਮਿਟ ਲੈਣ ਵਿੱਚ ਦੇਰੀ ਕਰ ਦਿੰਦੇ ਹੋ ਜਾਂ ਅੱਧੀ ਜਾਣਕਾਰੀ ਤੇ ਕੰਮ ਕਰ ਦਿੰਦੇ ਹੋ, ਤਾਂ ਇਹ ਗੱਲ ਤੁਹਾਡੇ PGWP ਜਾਂ ਭਵਿੱਖ ਦੇ ਪਰਮਿਟਾਂ ਨੂੰ ਵੀ ਪ੍ਰਭਾਵਿਤ ਕਰ ਸਕਦੀ ਹੈ। ਸਰਕਾਰ ਚਾਹੁੰਦੀ ਹੈ ਕਿ ਸਿਸਟਮ ਵਿੱਚ ਪਾਰਦਰਸ਼ਤਾ ਤੇ ਜਵਾਬਦੇਹੀ ਹੋਵੇ, ਪਰ ਇਸ ਨਾਲ ਵਿਦਿਆਰਥੀਆਂ ਉੱਤੇ ਹੋਰ ਵਧੇਰੇ ਬੋਝ ਪੈ ਗਿਆ ਹੈ। ਇਸ ਲਈ ਸਾਡੀ ਤੁਹਾਨੂੰ ਨਰਮ ਤੇ ਮਿੱਠੀ ਸਲਾਹ ਹੈ, ਜੇ ਇਹ ਜਾਣਕਾਰੀ ਤੁਹਾਡੇ ਲਈ ਲਾਭਕਾਰੀ ਰਹੀ ਹੋਵੇ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਤਾਂ ਕਿ ਅਗਲੇ ਵੀਡੀਓ 'ਚ ਅਸੀਂ ਤੁਹਾਡੇ ਲਈ ਹੋਰ ਅਹੰਕਾਰਪੂਰਨ ਤੇ ਲੋੜੀਂਦੀ ਜਾਣਕਾਰੀ ਲੈ ਕੇ ਆ ਸਕੀਏ। ਅਸੀਂ ਫਿਰ ਮਿਲਾਂਗੇ, ਤਦ ਤੱਕ ਆਪਣਾ ਖਿਆਲ ਰੱਖੋ ਤੇ ਆਪਣੇ ਸੁਪਨਿਆਂ ਨੂੰ ਸਮਝਦਾਰੀ ਨਾਲ ਅੱਗੇ ਵਧਾਓ।